ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਹੋਵੋਗੇ। ਤੇ ਕੱਲ ਦਾ ਚਮਕੌਰ ਆਇਆ ਵਾ ਲੈਣ ਸਾਨੂੰ, ਆਏ ਆ ਲੈਣ ਤੇ ਅੱਜ ਅਸੀਂ ਚੱਲ ਜਾਂਗੇ। ਅੱਜ ਸੰਡੇ ਆ, ਕੱਲ ਨੂੰ 1 ਨੂੰ ਸਕੂਲ ਜਾਣਾ ਬੱਚਿਆਂ ਨੇ। ਤੇ ਇੱਧਰ ਮੰਮੀ ਕੱਢਦੀ ਪਈ ਆ ਪਕੌੜੇ ਤੇ ਨਾਲ ਰੱਖੀ ਹੋਈ ਆ ਆਪਾਂ ਚਾਹ। ਤੇ ਆਪਾਂ ਦਈਏ ਪਾ ਕੇ ਪਕੌੜੇ। ਚਮਕੌਰ ਨੂੰ ਕਹਿੰਦਾ ਸੀ ਪਕੌੜੇ ਖਾਣੇ, ਚਮਕੌਰ ਕਹਿੰਦੇ ਮੰਮੀ ਪਕੌੜੇ ਕੱਢ। ਸਵੇਰੇ ਇੰਨੀ ਜ਼ਿਆਦਾ ਬਾਰਿਸ਼ ਹੋਈ ਨਾ, ਇੰਨਾ ਮੀਂਹ ਪਿਆ ਨਾ, ਇੰਨਾ ਜ਼ਿਆਦਾ ਮੀਂਹ ਪਿਆ ਨਾ, ਬੜਾ ਜ਼ਿਆਦਾ। ਤੇ ਇੱਧਰ ਆਪਾਂ ਹੁਣ ਤਵਾੜ ਜਿਹਾ ਬੜਾ ਲੱਗਾ, ਲਾਈਟ ਹੋਈ ਆ ਬੰਦ। ਤੇ ਇੱਧਰ ਚਮਕੌਰ ਬੈਠ ਗਏ ਆ। ਆ ਵੀ ਬੈਠ ਗਏ। ਹਾਂ, ਗਰਮੀ ਤਵਾੜ ਜਿਹਾ ਲੱਗੇ। ਫਤਿਹ, ਜਾਣਾ ਪਿੰਡ ਫਿਰ?
ਜਾਣਾ।
ਸਕੂਲੇ ਜਾਣਾ ਮੇਰੇ ਪੁੱਤ ਨੇ? ਗੁਰਫਤਿਹ ਨੇ ਅੱਜ ਪਾਇਆ ਵਾ ਜੂੜੇ ਤੇ ਰੁਮਾਲ। ਕੱਲ ਅਸੀਂ ਗਏ ਸੀਗੇ ਤੇ ਉੱਥੋਂ ਰੁਮਾਲ ਲੈ ਕੇ ਆਏ ਜੂੜੇ ਤੇ ਪਾਉਣ ਨੂੰ, ਤੇ ਇਹਨੇ ਰੁਮਾਲ ਪਾਇਆ ਜੇ ਸਿਰ ਵਾਹੁਣ ਵਾਲਾ ਵਾ। ਤੇ ਚਾਹ ਚੂ ਪੀ ਕੇ ਆਪਾਂ ਵਾਹੁਣੇ ਆ ਸਿਰ ਤੇ ਪਕੌੜੇ ਖਾ ਕੇ। ਹਾਂਜੀ, ਲਿਆਉਣੀ ਪਾਣੀ। ਆ ਵੇਖੋ ਬਾਹਰ, ਬਾਹਰ ਦਾ ਵੇਖੋ, ਮਤਲਬ ਬੱਦਲ ਜਿਹਾ ਹੋਇਆ ਪਰ ਗੁੰਮ ਜਿਹਾ ਬੜਾ ਹੋ ਗਿਆ। ਸਵੇਰੇ ਬੜਾ ਮੀਂਹ ਪਿਆ ਸੀਗਾ, ਬਹੁਤ ਹੀ ਜ਼ਿਆਦਾ। ਇਹ ਨਾ ਬੂਟਿਆਂ ਬਾਟਿਆਂ ਨੂੰ ਸੁਰਤ ਜਿਹੀ ਆ ਗਈ ਆ। ਬੜਾ ਜ਼ਿਆਦਾ ਮੀਂਹ ਪਿਆ ਸਵੇਰੇ, 5:30 ਵਜੇ ਲੱਥਾ। ਵੇਖੋ, ਇਹ ਸੰਤਰੇ ਦੇ ਬੂਟਿਆਂ ਨੂੰ ਬੜੇ ਸੰਤਰੇ ਲੱਗੇ ਆ। ਤੇ ਕੁਛ ਮੰਮੀ ਹੁਣਾਂ ਬੋਰ ਕਰਾਇਆ ਸੀਗਾ, ਮੋਟਰ ਲਵਾਈ ਸੀ ਉਹਦੀ, ਫਿਰ ਬਾਕੀ ਵਿਹੜਾ ਪੱਕਾ ਵਾ ਤੇ ਇੱਥੇ ਕੱਚਾ ਸੀਗਾ ਤੇ ਮਿੱਟੀ ਮੁੱਟੀ ਇੱਥੇ ਸੁੱਟਤੀ ਇਹਨਾਂ ਨੇ। ਆਹ ਰੂੜੀ ਪਈ ਆ। ਤੇ ਆਹ ਵੇਖੋ ਵਿਹੜਾ, ਬਾਕੀ ਵਿਹੜਾ ਸਾਡਾ। ਪੈਲੀਆਂ 'ਚ ਕਿੰਨੀਆਂ 'ਚ ਝੋਨੇ ਜਿਹੜੇ ਲੱਗ ਗਏ ਆ, ਕਿਉਂਕਿ ਝੋਨਾ ਕੱਦੂ ਆ ਸਾਡੇ ਲਾਗੇ ਪੈਲੀ, ਇਹਦੇ 'ਚ ਵੀ ਕੱਦੂ ਕੱਲ੍ਹ ਦਾ ਮਾਰਤਾ ਵਾ ਉਹਨਾਂ, ਹੁਣ ਬਸ ਝੋਨਾ ਹੀ ਲਾਉਣਾ ਵਾ ਇਹਨਾਂ ਨੇ। ਆਹ ਵੇਖੋ ਝੋਨੇ ਮੀਂਹ ਦੇ ਨਾਲ ਨਾ ਔੜ ਜਿਹੀ ਨਿਕਲ ਗਈ, ਨਹੀਂ ਤੇ ਬਹੁਤੀ ਗਰਮੀ ਸੀਗੀ, ਬੜੀ ਜ਼ਿਆਦਾ ਗਰਮੀ ਸੀਗੀ। ਆਹ ਵੇਖੋ, ਮੰਮੀ ਚਾਹ ਬਣ ਗਈ? ਹਾਂ, ਮਨਸੀਰਤ ਤੇ ਪ੍ਰਭ ਅੰਦਰ ਬੈਠੇ ਆ। ਅਜੇ ਝਾੜੂ ਝੂੜੂ ਕੁਛ ਨਹੀਂ ਲਾਇਆ, ਬਾਕੀ ਸਾਰਾ ਕੰਮ ਪਿਆ ਵਾ। ਤੇ ਚਾਹ ਪੀਣੀ ਆ ਨਾਲ ਪਕੌੜੇ। ਚਾਹ ਵੀ ਬਣ ਗਈ ਆ, ਪਕੌੜੇ ਇੱਧਰ ਨਿਕਲਦੇ ਪਏ ਆ, ਮੰਮੀ ਇੱਧਰ ਕੱਢਦੇ ਪਏ ਆ। ਬੜੇ ਸਵਾਦ ਪਕੌੜੇ ਬਣ ਡਏ ਮਾਤਾ। ਲਓ ਜੀ, ਪਕੌੜੇ ਚਮਕੌਰ ਹੋਣੀ ਡਏ ਖਾਣ ਤੇ ਨਿਕਲ ਗਏ ਪਕੌੜੇ, ਥੋੜੇ ਰਹਿ ਗਏ ਆ। ਮੰਮੀ ਡਏ ਕੱਢਣ, ਬੜੇ ਸੋਹਣੇ ਰੜੇ ਰੜੇ ਪਕੌੜੇ। ਤੇ ਬੱਚਿਆਂ ਨੇ ਨਹੀਂ ਖਾਧੇ ਕਿਉਂਕਿ ਮਿਰਚ ਵਾ, ਉਹਨਾਂ ਇੱਕ ਦੋ ਹੀ ਖਾਧੇ ਆ, ਖਾ ਲਏ ਆ। ਤੇ ਆਪਾਂ ਵੀ ਲੱਗੇ ਆ ਖਾਣ। ਤੇ ਆਜੋ ਫਰੈਂਡ, ਤੁਸੀਂ ਵੀ ਖਾ ਲਓ ਪਕੌੜੇ। ਖਾਣੀ ਖਾਣੇ ਬਸ।
ਨਾਲ ਮੂੰਹ ਵੇਖੋ ਮੈਂ ਖਾ ਲਿਆ।
ਹੈਂ?
ਬਾਵਾਂ ਗੱਲ ਕਰੀ ਮੜੀ।
ਮੀਂਹ ਪੈਣ ਕਰਕੇ ਨਾ ਮਤਲਬ ਕਿ ਠੰਡੇ ਜਿਹੇ 'ਚ ਦਿਲ ਕਰਦਾ, ਪਰ ਹੁਣ ਬੜੀ ਗਰਮੀ ਲੱਗ ਗਈ, ਲਾਈਟ ਵੀ ਬੰਦ ਵਾ, ਤਵਾੜ ਜਿਹਾ ਬੜਾ ਲੱਗ ਗਿਆ ਵਾ।
ਉਹ ਮੋਟਰ ਖਾ ਕੇ ਹੁਣ।
ਵਿਖਾਉਣੇ ਆ, ਆਪੇ ਵਿਖਾ ਲੈਣੀ ਪ੍ਰਭ ਨੇ। ਹਾਂਜੀ। ਮੈਂ ਉਦਣ ਤੇ ਮਨਮੀਤ ਨੇ ਕੱਢੇ ਜਿੱਦਣ ਮੰਮੀ ਹੋਣੀ ਗਏ ਸੀਗੇ। ਤੇ ਅੱਜ ਫੇਰ ਅਸੀਂ ਕੱਢੇ ਆ ਪਕੌੜੇ।
ਚੰਗੇ।
ਠੀਕ ਆ, ਇੱਧਰ ਖਾ ਲਾ ਪਕੌੜੇ। ਆ ਲਓ, ਆਜੋ ਫਰੈਂਡ, ਖਾ ਲਓ ਪਕੌੜੇ, ਗਰਮਾ ਗਰਮ ਪਕੌੜੇ ਨਾਲ ਚਾਹ। ਬਹੁਤ ਸਵਾਦ ਪਕੌੜੇ ਬਣਾਏ ਆ।
ਗਾਂ ਹਰਾਈ ਨਹੀਂ।
ਤੇ ਆਪਾਂ ਖਾ ਲਈਏ ਪਕੌੜੇ।
ਬਸ ਆਪਾਂ ਕਰ ਲਈ ਆ ਤਿਆਰੀ। ਲਾਈਟ ਨਹੀਂ ਹੈਗੀ ਤੇ ਲਾਈਟ ਸ਼ਾਮੀ ਆਈ ਆ ਤੇ ਇੱਕ ਤੇ ਮੋਟਰ ਨਹੀਂ ਚੱਲਣ ਡਈ ਪ੍ਰਭ ਹੁਣਾਂ ਦੀ। ਇਹਨਾਂ ਨੇ ਵਿਖਾਈ ਕੋਈ ਮੰਮੀ ਹੁਣਾਂ ਨੇ ਮੋਟਰ ਵਿਖਾਈ, ਫਿਰ ਪਾਣੀ ਭਰਿਆ। ਉਸ ਤੋਂ ਬਾਅਦ ਸਾਰੇ ਜਣੇ ਨਹਾਤੇ ਤੇ ਮਨਪ੍ਰੀਤ ਵੀ ਆ ਗਈ ਸੀ ਚੁਪਹਿਰੇ ਤੋਂ। 6 ਕੁ ਦਾ ਟਾਈਮ ਇੱਥੇ ਬਸ ਮੈਂ ਪੈਕ ਕਰਦੀ ਪਈ ਸੀ, ਬੱਚੇ ਤਿਆਰ ਕਰਕੇ ਆਪ ਹੋ ਕੇ ਤੇ ਕੱਪੜੇ ਪਾਉਂਦੀ ਪਈ ਸੀਗੀ ਬੈਗ ਦੇ ਵਿੱਚ ਕਿ ਮੈਂ ਚਲੋ ਚੱਲੀਏ ਹੁਣ। 6 ਵਜੇ ਦਾ ਟਾਈਮ ਜਿਹੜਾ ਵੱਜ ਗਿਆ ਸੀ ਤੇ ਚਮਕੌਰ ਰੌਲਾ ਪਾਉਂਦੇ, ਕਹਿੰਦੇ ਤੁਸੀਂ ਕਿੰਨਾ ਟਾਈਮ ਕਰਤਾ ਵਾ ਕਿ ਲੇਟ ਹੋ ਗਏ ਆਪਾਂ। ਤੇ ਮੈਂ ਕਹਿੰਦੀ ਬਸ ਸਭ ਕੱਪੜੇ ਪਾ ਲਏ ਅਤੇ ਕੱਪੜੇ ਕੁੱਪੜੇ ਸਾਰੇ ਲੱਭ ਕੇ ਪਾਉਂਦੀ ਪਈ ਸੀ। ਅੱਜ 17 ਦਿਨ ਹੋ ਗਏ ਸਾਨੂੰ ਆਇਆਂ ਨੂੰ, 17 ਦਿਨ ਹੀ ਘਰੇ ਜਾਣਾ ਵਾ। ਤੇ ਮਤਲਬ ਕਿ ਕੱਪੜਿਆਂ ਦੇ ਮਤਲਬ ਕਿ ਐਵੇਂ ਮੰਜੇ 'ਤੇ ਸੁੱਟੇ ਮੰਮੀ ਉਹਨਾਂ ਦੇ ਇੱਥੇ ਵੀ ਕਿ ਖਲਾਰੇ ਜਿਹੇ ਸੀਗੇ ਕੱਪੜੇ ਵੀ, ਕਿ ਬਸ ਆਵੇ ਪਾ ਲਏ ਆਪਾਂ ਬੈਗ ਦੇ ਵਿੱਚ। ਮਨਪ੍ਰੀਤ ਵੀ ਚੱਲ ਜੂਗੀ ਸ਼ਾਇਦ ਸੋਮਵਾਰ ਜਾਂ ਮੰਗਲਵਾਰ ਤੱਕ, ਉਹਨੇ ਵੀ ਚੱਲ ਜਾਣਾ ਵਾ। ਤੇ ਇੱਥੇ ਪਤਾ ਨਹੀਂ ਚਮਕੌਰ ਮੈਨੂੰ ਕੀ ਕਹਿਣ ਡੇ ਤੇ ਮੈਂ ਉਹਨਾਂ ਨੂੰ ਕਹਿਣ ਡਈ ਤੇ ਬੱਚਿਆਂ ਨੇ ਆਪਣੀਆਂ ਚੱਪਲਾਂ ਚੁਪਲਾਂ ਜੋ ਲਿਆਂਦੀਆਂ ਤੇ ਕੱਪੜੇ ਵੱਧ ਜਾਂਦੇ, ਫਿਰ ਸਾਨੂੰ ਇੱਧਰੋਂ ਮਿਲ ਜਾਂਦੇ ਛੁੱਟੀਆਂ 'ਚ ਤੇ ਬੱਚਿਆਂ ਦੇ ਆਪਣੇ ਕਿੰਨੇ ਕੱਪੜੇ ਜਿਹੜੇ ਹੋ ਜਾਂਦੇ ਆ। ਤੇ ਪੈਕਿੰਗ ਕਰਕੇ ਫਿਰ ਅਸੀਂ ਚੱਲ ਪਏ ਸੀਗੇ, ਮਤਲਬ 7 ਕੁ ਵੱਜ ਹੀ ਗਏ ਸੀਗੇ ਸਾਨੂੰ ਘਰੋਂ ਜਦੋਂ ਅਸੀਂ ਨਿਕਲੇ। ਆਹ ਮੰਮੀ ਨੇ ਸੂਟ ਦਿੱਤੇ ਮੈਨੂੰ ਦੋ ਤੇ ਮੈਂ ਉਹ ਵੀ ਰੱਖ ਲਏ ਤੇ ਮਨਪ੍ਰੀਤ ਕਹਿੰਦੀ ਮੈਨੂੰ ਦੇ ਦੇ, ਕਲਰ ਬੜਾ ਪਿਆਰਾ ਵਾ। ਮੈਂ ਕਿਹਾ ਮੈਂ ਨਹੀਂ ਦੇਣਾ ਦੂਣਾ ਵੀ ਤੈਨੂੰ ਸੂਟ। ਤੇ ਆਹ ਫਤਿਹ ਵੇਖੋ, ਫਤਿਹ ਨੇ ਅੱਜ ਕੀਤਾ ਵਾ ਜੂੜਾ।
ਤੇ ਨਾਲੇ ਪਾਇਆ ਵਾ ਜੂੜੇ ਤੇ ਰੁਮਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਘਰੋਂ ਤੁਰ ਪਏ ਸੀਗੇ 7 ਕੁ ਵਜੇ ਤੇ ਹੁਣ ਹੋ ਗਿਆ 7:15। ਤੇ ਆਪਾਂ ਆ ਵੇਖੋ ਗੁਰਫਤਿਹ ਤੇ ਮਨਸੀਰਤ ਆਈ ਨਾਲ, ਮਨਪ੍ਰੀਤ ਵਾ ਤੇ ਮਨਮੀਤ ਦੇ ਪਾਪਾ ਗੱਡੀ ਚਲਾਉਂਦੇ ਪਏ ਆ। ਤੇ ਆਪਾਂ ਪਹੁੰਚ ਹੀ ਜਾਣਾ ਵਾ, 7:15 ਹੋਏ ਆ, 8 ਵਜੇ ਤੋਂ ਪਹਿਲਾਂ ਹੀ ਆਪਾਂ ਪਹੁੰਚ ਜਾਣਾ ਵਾ।
ਮੇਲਾ ਜੋ।
ਹਵੇਲੀ ਵੇਖਣੀ ਹਲੀ?
ਨਹੀਂ, ਨਹੀਂ।
ਨਹੀਂ ਵੀ
ਹਵੇਲੀ ਵੇਖਣੀ ਅੱਜੀ।
ਹੈ ਕੀ ਵੇਖਣਾ ਗੁਰਫਤਿਹ?
ਅੱਜੀ ਨਾ ਹਵੇਲੀ ਵੇਖਣੀ।
ਹਵੇਲੀ ਵੇਖਣੀ ਆਂਦੇ ਅਸੀਂ। ਅਸੀਂ ਆ ਗਏ ਆ ਰਟੌਲੀ ਲੰਘਦੇ ਲੰਘਦੇ। ਤੁਹਾਨੂੰ ਮੈਂ ਬੈਕ ਕੈਮਰੇ ਨਾਲ ਵਿਖਾਉਣੀ। ਅੱਜ ਫੇਰ ਇੱਥੇ ਮੇਲਾ ਜੇ, ਕੱਲ ਬਾਬੇ ਸਿਧਾਣੇ ਸੀਗਾ।
ਇਹ ਰਟੌਲਾ ਦੀ ਕੁੜੀ ਮਿਲੀ ਜਾਂਦੀ, 3 ਦਿਨ ਮੇਲਾ ਹੈ।
ਆ ਵੇਖੋ ਗੁਰਦੁਆਰਾ ਸਾਹਿਬ। ਵਾਹ, ਆ ਵੇਖੋ ਦੁਕਾਨਾਂ ਦੁਕੂਨਾਂ ਇੱਧਰ ਲੱਗੀਆਂ ਹੋਈਆਂ ਵਾ। ਇਹ ਰਟੌਲੀ ਮੇਲਾ ਵਾ।
ਹਾਂ।
ਇਹ ਤਿੰਨ ਚਾਰ ਮੇਲੇ ਮਤਲਬ ਇਕੱਠੇ ਹੀ ਆਉਂਦੇ ਆ, ਜੌਲੀ, ਬਾਬੇ ਸਿਧਾਣੇ ਤੇ ਇੱਥੇ ਰਟੌਲੀ। ਇੱਥੇ 3 ਦਿਨ ਚੱਲਣਾ ਮੇਰੇ ਹਿਸਾਬ ਨਾਲ। ਅੱਜ ਪਾਠ ਆਰੰਭ ਹੋਏ ਜੇ, ਹਨਾ ਮਨਪ੍ਰੀਤ? ਆ ਵੇਖੋ ਸੰਗਤਾਂ ਆਉਣ ਡਈਆਂ ਵਾ। ਪਰਸੋਂ ਹੋਊਗਾ ਫਿਰ, ਹਨਾ ਰਟੌਲੀ? ਹਾਂ।
ਗਾਂ ਗੱਲ ਆ ਭਰਾਵਾ।
ਰਟੌਲਾਂ ਦੀ ਕੁੜੀ ਮੇਰੇ ਨਾਲ ਸੇਵਾ ਕਰਨ ਦੀ, ਉਹ ਦੱਸਣੀ ਮੈਂ ਤੁਸੀਂ ਕਿੱਥੋਂ ਆਉਂਦੇ? ਅਸੀਂ ਰਟੌਲਾਂ ਤੋਂ ਤੇ
ਅਸੀਂ ਘਰੋਂ ਨਿਕਲੇ ਤੇ ਦਵਾਈ ਰਹਿ ਗਈ, ਥੋੜਾ ਹੀ ਅੱਗੇ ਆਏ, ਫਿਰ ਮੰਮੀ ਦਵਾਈ ਦੇ ਕੇ ਗਏ, ਉਹ ਯਾਦ ਹੀ ਨਹੀਂ ਰਿਹਾ।
ਸਕੂਟਰੀ ਤੇ ਫਿਰ ਦਵਾਈ ਦੇ ਕੇ ਗਏ।
ਸਕੂਟਰੀ ਤੇ ਨਹੀਂ, ਅੱਧਾ ਕੁ ਗਏ ਸੀ, ਮੰਮੀ ਗਲੀ ਚੋਂ ਆ ਗਏ ਤੁਰ ਕੇ ਤੇ ਅਸੀਂ ਸੜਕ ਤੇ ਸੀਗੇ।
ਮੈਂ ਦਿਨੇ ਜਾਵਾਂਗੇ, ਭੈਣ ਫੋਟੋਆਂ ਖਿਚਾਵਾਂਗੇ ਲਾ ਕੇ, ਭਾਈ ਤੁਰ ਕੇ ਦੀ ਰਾਤ ਦੇ।
ਐਨਕਾਂ ਲਾ ਕੇ, ਹੁਣ ਲਾ ਲਓ ਐਨਕਾਂ।
ਕੁੱਤੇ ਵਾਲਾ ਗਾਣਾ ਲਾਇਓ।
ਕਿਹੜਾ ਗਾਣਾ ਲਾਈਏ?
ਟਿੱਡਾ ਕੁੱਤੇ ਵਾਲਾ।
ਤੇ ਚੱਲ ਇੱਧਰ ਹੈਲੋ ਕਰੋ ਪਹਿਲਾਂ, ਹੈਲੋ ਬੋਲੋ ਗੁਰਫਤਿਹ ਪਹਿਲਾਂ। ਗੁਰਫਤਿਹ ਨੇ ਅੱਜ ਪਾਇਆ ਜੂੜੇ ਤੇ ਰੁਮਾਲ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਦਾ ਪਿਆ ਮੇਰਾ ਪੁੱਤ ਸੋਹਣਾ। ਗੁਰਫਤਿਹ, ਹੈਲੋ ਗਾਇਸ ਬੋਲੋ।
ਹੈਲੋ।
ਤੇ ਸਵੇਰੇ ਕਿੱਥੇ ਜਾਣਾ ਮੇਰੇ ਪੁੱਤ ਨੇ?
ਚਲੇ ਜਾਣਾ ਮੈਂ ਸਕੂਲ।
ਸਕੂਲ ਹੋਮਵਰਕ ਤੇ ਕੀਤਾ ਨਹੀਂ ਅਜੇ, ਕਲਾਸ ਵਰਕ ਇਹਨਾਂ ਨੂੰ, ਸੌਰੀ, ਉਹ ਹੋਲੀਡੇ ਹੋਮਵਰਕ ਕਰਾਉਣ ਵਾਲਾ ਵਾ, ਅਜੇ ਉਹ ਕਰਵਾਉਂਗੀ ਜਾ ਕੇ ਅਜੇ।
ਅੱਜ ਮੈਂ
ਸਾਨੂੰ ਨਾ ਅਸੀਂ ਕਾਫੀ ਮਤਲਬ ਲੇਟ ਹੋ ਗਏ ਤੇ ਮਨਪ੍ਰੀਤ, ਇੱਕ ਤੇ ਲਾਈਟ ਨਹੀਂ ਹੈਗੀ, ਲਾਈਟ ਨਹੀਂ ਹੈਗੀ ਤੇ ਇੱਕ ਮਨਪ੍ਰੀਤ ਗਈ ਸੀਗੀ ਚੁਪਹਿਰਾ ਕੱਟਣ।
ਤੇਰੇ ਸਾਰੇ।
ਬਾਬੇ ਸ਼ਹੀਦੀ ਗਈ, ਬਾਬੇ ਸ਼ਹੀਦਾਂ ਸਾਹਿਬ।
ਕਾਕਾ ਮੈਂ ਕਹਿੰਦਾ।
ਤੇ ਅਸੀਂ ਮਤਲਬ ਜਾਂਦਿਆਂ ਜਾਣਾ ਵਾ ਉੱਥੇ ਹਵੇਲੀ, ਕਹਿਣ ਡੇ ਘੁੰਮਣੀ ਆ, ਤੇ ਇਹ ਤੇ ਸਗੋਂ ਕਹਿਣ ਡੇ ਆਪਾਂ ਟਾਈਮ ਨਾਲ ਜਾਂਦੇ, ਤੇ ਮਹਾਂ ਟਾਈਮ ਨਾਲ ਫਿਰ ਮਨਪ੍ਰੀਤ ਲੇਟ ਆਈ ਉੱਥੇ ਤੇ ਇੱਕ ਲਾਈਟ ਨਹੀਂ ਸੀ ਹੈਗੀ ਤੇ ਉਹਦਾ ਕਰਕੇ ਮਤਲਬ ਲਾਈਟ ਆਈ, ਫਿਰ ਅਸੀਂ ਪਾਣੀ ਭਰਿਆ ਟੈਂਕੀ ਤੇ, ਫਿਰ ਅਸੀਂ ਨਹਾਤੇ ਨੂਤੇ ਤੇ ਚਾਹ ਪੀ ਕੇ ਤੇ ਰੋਟੀ ਖਾ ਕੇ ਦੁਪਹਿਰ ਦੀ ਆਪਾਂ ਤੁਰ ਪਏ। ਬਸ 7 ਹੀ ਵੱਜ ਗਏ ਸਾਨੂੰ ਤੇ ਟਾਈਮ ਨਾਲ ਵੀ ਨਹੀਂ ਤੁਰੇ ਏਡੇ ਵੀ। ਮਨਪ੍ਰੀਤ ਗਈ ਅੱਜ ਚੁਪਹਿਰਾ ਸਾਹਿਬ ਕੱਟਣ ਤੇ ਕੱਲ ਨੂੰ ਸ਼ਾਇਦ ਇਹ ਚੱਲ ਜੇ ਵਾਪਸ। ਕੱਲ ਮਨਪ੍ਰੀਤ ਮੰਗਲਵਾਰ ਜਾਣਾ ਤੇ ਕੱਲ ਜਾਣਾ ਸੀ? ਮੰਗਲਵਾਰ ਜਾਊਗੀ ਹਨਾ?
ਅੱਜ ਨਾ ਪੰਜ ਜਾਣਾ ਆਪਣੇ ਪਿੰਡ ਆ, ਉੱਤੇ ਜਾਣਾ, ਸਾਈਕਲ ਵੀ ਆਇਆ।
ਆ ਮੇਰੇ ਪੁੱਤ ਦਾ ਨਵਾਂ ਸਾਈਕਲ ਵੀ ਆਇਆ। ਚਲੋ ਫਿਰ ਤੁਹਾਨੂੰ ਮਿਲਦੇ ਆ ਹਵੇਲੀ ਜਾ ਕੇ, ਜੇ ਹਵੇਲੀ ਗਏ ਠੀਕ ਆ, ਨਹੀਂ ਤਾਂ ਆਪਾਂ ਘਰੇ ਜਾ ਕੇ ਫਿਰ। ਤੇ ਚਲੋ ਜੀ ਠੀਕ ਆ ਫਿਰ, ਓਕੇ।
ਜਾਂਦੇ ਅੰਦਰ ਆਪੇ ਅੰਦਰ ਐਂਟਰ ਹੁੰਦਾ ਤੁਹਾਨੂੰ।
ਆਪੇ ਅੰਦਰ ਤੂੰ ਜਾਈ ਤੂੰ।
ਅਰੇ ਕਰੋੜਾਂ ਰੁਪਏ ਲਾਇਆ ਜਾਂ ਦਿੰਦਾ ਅੰਦਰ ਵੜਨਾ।
ਤੇ ਜਾਈ ਪਾਛੇ ਤੂੰ ਅੰਦਰ ਤੇ ਜਾਈ। ਆ ਮੈਂ ਸੀਟ।
ਆਪਾਂ ਪਹੁੰਚ ਗਏ ਆ।
ਮਮਾ, ਵੀ ਹੱਥ ਲਾਣਾ ਅੰਦਰ ਜਾ।
ਐਦਾਂ ਨਹੀਂ। ਸੀਰਤ ਆ ਜਾਓ ਪੁੱਤ, ਬਾਹਰ ਆ ਜਾਓ। ਉਹ ਬੋਲ ਗਏ ਪੁੱਤ ਹੋ ਗਏ।
ਸੀਰਤ, ਫਿਰ ਜਾਂਦੇ ਆਪਾਂ ਵੀ। ਮਾੜੀ ਜਹਾਜ਼ ਵਾਲੇ ਚ ਚੱਲ ਜਾਂਗੇ।
ਅਰੇ ਕਰਦੇ ਉਹ ਜਾ ਉਹ ਜਾ ਫਿਲਮ ਕਰਨਾ।
ਗੁਰਫਤਿਹ, ਉਹਦੇ ਸਿਰ ਤੇ ਹੱਥ ਲਾ, ਉਹ ਹੱਥ ਲਾਓ।
ਅਸੀਂ ਨਾ ਪਹਿਲੀ ਵਾਰ ਵੇਖੀ ਹਵੇਲੀ। ਬੜੇ ਟਾਈਮ ਤੋਂ ਕਹਿੰਦੀ ਸੀ ਪਰ ਟਾਈਮ ਜਿਹਾ ਨਹੀਂ ਮਿਲਦਾ ਤੇ ਅੱਜ ਅਸੀਂ ਗਏ ਸੀਗੇ ਤੇ ਇੰਨੀ ਵਧੀਆ ਜ਼ਿਆਦਾ, ਮਤਲਬ ਹਰ ਇੱਕ ਚੀਜ਼ ਪੁਰਾਣੀ ਉਹਨਾਂ ਨੇ ਮਤਲਬ ਨਵੀਆਂ ਕੀਤੀਆਂ ਯਾਦਾਂ, ਮਤਲਬ ਬੜੀ ਵਧੀਆ ਸੀ। ਉਹ ਸਟੈਚੂ ਜਿਹਾ ਬਣਾਇਆ ਸੀ ਤੇ ਉਹ ਬੱਚਾ ਬੈਠੀ ਲਾਗੇ ਤੇ ਕਾਕੇ ਨੂੰ ਪੰਘੂੜੇ 'ਚ ਪਾਇਆ ਸੀਗਾ ਤੇ ਉੱਧਰ ਮਾਤਾ ਚੱਕੀ ਦੇ ਮਤਲਬ ਬਿਠਾਈ ਲਾਗੇ ਸਟੈਚੂ ਦੇ ਤੇ ਚੱਕੀ ਗੇੜਨ ਲੱਗੀ। ਇੰਨੀ ਭਾਰੀ ਚੱਕੀ, ਬੜੀ ਭਾਰੀ ਸੀ। ਤੇ ਸੀਰਤ ਨੇ ਉਹਦੇ 'ਚੋਂ ਆਟਾ ਕੱਢ ਕੇ ਤੇ ਕਹਿੰਦੀ, "ਆਹ ਲਓ ਦਾਦੀ ਜੀ।" ਇਹ ਉਹਦਾ ਹੱਥ ਜਿਹਾ ਮਤਲਬ ਖੁੱਲ੍ਹਾ ਤੇ ਉਹਦੇ ਵਿੱਚ ਰੱਖਦੀ ਪਈ ਸੀਗੀ। ਸੀਰਤ ਤੇ ਫਤਿਹ ਤੇ ਕਹਿੰਦਾ ਸੀ ਕਿ ਮੈਂ ਵੀ ਕਰਨੀ ਸੀ ਤੇ ਇੱਕ ਦੋ ਫੋਟੋ।
ਗੱਡੀਆਂ ਚਲਾ ਲਈ।
ਇੱਥੇ ਵੇਖੋ, ਮਤਲਬ ਪੂਰਾ ਪੁਰਾਣਾ ਲੱਗਣ ਦਿਆ, ਜਿਵੇਂ ਫੀਲਿੰਗ ਆਉਂਦੀ ਆ ਪੁਰਾਣਾ ਜ਼ਮਾਨਾ
ਮੈਂ ਪੁਰਾਣਾ ਪੰਜਾਬ, ਪੁਰਾਣੇ ਜ਼ਮਾਨੇ ਦੀ ਯਾਦ ਜੀ ਆਉਂਦੀ ਹੈ ਨਾ, ਕਿੰਨਾ ਸੋਹਣਾ ਲੱਗਦਾ ਪੁਰਾਣੇ ਵਾਲੇ ਬੈਠੇ ਹੁੰਦੇ।
ਹਾਂ,
ਮੰਮਾ, ਸਾਰੇ ਹੁਣ ਕਿੱਥੇ ਆ?
ਇਦਾਂ ਅਸੀਂ ਬੈਠੇ ਹੁੰਨੇ ਹਾਂ, ਅਸੀਂ ਵੀ ਬੈਠੇ ਹੁੰਨੇ ਹਾਂ ਇਦਾਂ।
ਆ ਸਾਰੇ ਆ ਸਾਰੇ ਕਿੱਥੇ ਚਲ ਗਏ?
ਆ
ਆ ਸਾਰੇ ਕਿੱਥੇ ਮੰਮਾ? ਆ ਸਾਰੇ ਕਿੱਥੇ ਆ?
ਉਹਦੇ ਜ਼ਿਆਦਾ ਮਤਲਬ ਪੁਰਾਣੇ ਸਮੇਂ 'ਚ ਇਸ ਤਰ੍ਹਾਂ ਹੀ ਆ।
ਇਹ ਬਹੁਤ ਵੈਸੇ ਬਣਾਏ, ਸਟੈਚੂ ਬਣਾਏ ਆ। ਆ ਵੇਖੋ,
ਆ ਕਿੰਨੀ ਸੋਹਣੀ ਬਣੀ।
ਚਲੋ, ਖਿੱਚੀਏ, ਦੇਖੀਏ।
ਖਿੱਚੋ।
ਤੂੰ ਆ ਗਈ ਆ।
ਬੜੇ ਇਹ ਛੱਡ।
ਚੱਲ ਆ ਜਾਓ, ਆ ਜਾਓ, ਆ ਜਾਓ।
ਸੋਹਣਾ ਲਿਖਿਆ ਸੀ ਨਾ, ਕੋਈ ਆਖੇ ਨਾ ਗਰੀਬ ਮੇਰੇ ਮਾਪੇ, ਝੁਮਕੇ ਕਢਾ ਦੇ ਬਾਬਲਾ, ਇੰਨਾ ਵਧੀਆ ਲਿਖਿਆ ਸੀ ਨਾ। ਤੇ ਗਾੜੀ ਆ ਗਏ ਟੇਲਰ ਮਾਸਟਰ ਸਾਹਿਬ ਜੀ।
ਟੇਲਰ ਮਾਸਟਰ ਮਾਲਕ ਸਰਦੂਲ।
ਸਰਦੂਲ ਸਿੰਘ।
ਜਾਂ ਫੋਨ ਕਰਦੇ ਮੈਨੂੰ ਕਰਾਂ ਫੋਨ ਮੈਂ ਵੀ ਜ਼ਿਆਦਾ ਫੋਨ ਕਰਦੇ ਕਰਾਂ ਮਾੜਾ।
ਮਨੇ ਮਸ਼ੀਨਾਂ ਤੇ ਅਸਲੀ ਮੈਨੂੰ ਲੱਗਦਾ ਨਾ।
ਇਹ ਸਾਡੇ ਟੇਲਰ ਸਾਹਿਬ ਨੇ, ਉਹ ਵੱਡੇ
ਟੇਲਰ
ਟੁੱਟ ਪੈਣੇ
ਉਹ।
ਸਾਹਿਬ, ਟੇਲਰ ਸਾਹਿਬ,
ਦਰਜੀ ਨੇ ਮੇਰੀ ਅੱਖ ਸੁਥਣ ਤੋਂ, ਮੇਰੀ ਰੱਖ ਲਈ ਸੁਥਣ ਤੋਂ ਟਾਕੀ।
ਮਮਾ, ਮੈਂ ਕੁਝ ਬੋਲਣਾ।
ਉਹ ਵਿਖਾ ਝੁਮਕਾ ਕਿੰਨਾ ਸੋਹਣਾ
ਟੇਲਰ ਸਾਹਿਬ,
ਅੱਛਾ,
ਲੱਗਿਆ ਸੀ।
ਟੇਲਰ ਸਾਹਿਬ, ਮੇਰੇ ਲੀੜੇ ਸਿਲ ਦੋ।
ਕੀ ਲਿਖਿਆ?
ਟੁੱਟ ਪੈਣੇ ਦਰਜੀ ਨੇ ਮੇਰੀ ਰੱਖ ਲਈ ਸੁਥਣ ਚੋਂ ਟਾਕੀ।
ਵੇਖੋ ਕੀ ਲਿਖਿਆ। ਤੇ ਇਹ ਵੱਡੇ ਦਰਜੀ ਸਾਹਿਬ ਨੇ, ਟੇਲਰ ਸਾਹਿਬ, ਤੇ ਉਹ ਦਰਜੀ ਛੋਟੇ ਛੋਟੇ ਟੇਲਰ ਤੇ ਕੱਪੜੇ ਟੰਗੇ ਹੋਏ ਆ ਸੀ ਸੀ ਕੇ।
ਛੋਟੇ ਟੇਲਰ।
ਆ ਪੱਖਾ
ਪੜਨ ਦੇ ਨੇ ਬੱਚੇ।
ਵਿਦਿਆ ਵਿਚਾਰੀ ਬ੍ਰਹਮ ਪਰਉਪਕਾਰੀ।
ਦੇ ਦੇ।
ਫਰੰਟ ਕਰਕੇ ਕਰਨਾ। ਇੱਧਰ ਆ ਗਏ ਸਕੂਲ ਦੇ ਬੱਚੇ ਪੜਨ ਦੇ ਨੇ, ਤੇ ਉਹ ਟੀਚਰ ਸਾਹਿਬ ਨੇ, ਤੇ ਆ ਸਾਡੇ ਟੀਚਰ ਸਾਹਿਬ ਦੀ ਸਰ ਜੀ, ਸਾਡੇ ਸਰ ਜੀ।
ਇਹ ਜਰਾਬਾਂ ਪਹਿਨਦੇ ਰਹੇ ਆ, ਇਸ ਤਰ੍ਹਾਂ ਪੜ੍ਹਦੇ ਰਹੇ।
ਤੇ ਆਹ ਵੇਖੋ, ਇੱਥੇ ਬਣਿਆ ਮੁਰਗਾ ਇੱਕ, ਨਹੀਂ, ਦੋ ਮੁਰਗੇ ਬਣੇ ਆ। ਤੇ ਇੱਧਰ ਆ ਗਏ ਹੁਣ ਸੈਕਿੰਡ ਕਲਾਸ, ਨਹੀਂ, ਸੈਕਿੰਡ ਕਲਾਸ ਦੇ ਬੱਚੇ। ਤੇ ਇੱਧਰ ਮੈਮ ਦੇ ਨੇ ਪੜਾਉਣ।
ਫਤਿਹ ਵੇਖੋ ਮੈਡਮ ਜੀ। ਫਤਿਹ ਵਾਜਾਂ ਮਾਰਦੇ ਆ ਵਾ।
ਇੱਧਰ ਨਹੀਂ ਕੋਈ ਮੁਰਗਾ ਬਣਿਆ।
ਅਸੀਂ ਆਪਣੀ ਚਲੋ ਮਤਲਬ ਸੰਭਾਲ ਦੇ ਵਿੱਚ ਕੁਛ ਨਹੀਂ ਵੇਖਿਆ ਵੀ, ਮਤਲਬ ਆਹ ਚੀਜ਼ਾਂ ਪੱਖਾ ਵਗੈਰਾ ਇਸ ਤਰ੍ਹਾਂ ਦਾ ਕੁਛ ਨਹੀਂ ਆ, ਨਾ ਵਾਜੇ ਸਪੀਕਰ ਜਿਹੇ ਵੇਖੇ ਆ। ਅਤੇ ਚੱਲ ਅੱਜ ਹਵੇਲੀ 'ਚ ਵੇਖ ਕੇ ਪੁਰਾਣੇ ਮਤਲਬ ਜ਼ਿਆਦੀਆਂ ਪੁਰਾਣੀਆਂ ਚੀਜ਼ਾਂ ਤੇ ਬਹੁਤ ਦਿਲ ਨੂੰ ਵਧੀਆ ਲੱਗਾ, ਬੜਾ ਵਧੀਆ ਲੱਗਿਆ। ਇੱਥੇ ਤਾਂ ਭਾਂਡੇ ਵੀ ਐਂ ਬੜੇ ਸੋਹਣੇ ਸਜਾਏ ਸੀ ਉਹਨਾਂ ਤੇ, ਬੜੀ ਵਧੀਆ। ਅਤੇ ਇੱਕ ਅਸੀਂ ਚੱਲ ਗਏ ਸੰਡੇ ਹੀ ਉੱਦਣ, ਗਲਤੀ ਹੋ ਗਈ, ਇੰਨੀ ਜ਼ਿਆਦਾ ਭੀੜ ਸੀ ਨਾ, ਬਹੁਤ ਜ਼ਿਆਦਾ ਭੀੜ ਸੀਗੀ ਉੱਥੇ, ਸੰਡੇ ਦਾ ਕਰਕੇ ਜ਼ਿਆਦਾ ਭੀੜ ਸੀਗੀ। ਇਹ ਸਗੋਂ ਕਹਿਣ ਡੇ ਕਿ ਆਂਦਾ ਗਲਤੀ ਹੋ ਗਈ, ਤੁਸੀਂ ਆਂਦਾ ਲੇਟ ਕਰਤਾ, ਜੇ ਆਪਾਂ ਦਿਨੇ ਆਉਂਦੇ ਤਾਂ ਫਿਰ ਵੀ ਥੋੜ੍ਹਾ ਮਤਲਬ ਵਧੀਆ ਮਤਲਬ ਵੇਖਿਆ ਜਾਣਾ ਸੀ ਸਾਰਾ, ਘੁੰਮਿਆ ਜਾਣਾ ਸੀ ਅਤੇ ਫਿਰ ਤੁਰ ਲੈਣਾ ਸੀ ਬੱਚਿਆਂ ਨੇ ਵੀ ਵਧੀਆ ਮਤਲਬ ਕਿ, ਪਰ ਸਾਨੂੰ ਹਨੇਰਾ ਬਹੁਤ ਹੋ ਗਿਆ ਸੀਗਾ। ਆਪਾਂ ਜਾਣਾ ਚੱਲੇ ਸੀ ਘਰੇ, ਨਿਕਲ ਆਏ ਸੀਗੇ ਬਾਹਰ ਤੇ ਇੱਕ ਦੋ ਚੀਜ਼ਾਂ ਰਹਿ ਗਈਆਂ ਸੀ ਵੇਖਣ ਵਾਲੀਆਂ, ਉਹ ਵੇਂਹਦੇ ਪਏ ਸੀ। ਗਾਗਰਾਂ ਰੱਖੀਆਂ ਹੋਈਆਂ ਸੀਗੀਆਂ ਵਿੱਚ ਤੇ ਮੈਨੂੰ ਮਨਪ੍ਰੀਤ ਕਹਿਣ ਡਈ, ਕਹਿੰਦੀ ਤੂੰ ਖੁਰਪਾ ਮਾਰ, ਤੇ ਮੈਂ ਖੁਰਪਾ ਡਈ ਮਾਰਨ ਤੇ ਮੈਂ ਸੰਨੀ ਮਾਰ ਅੱਜ ਦੇਗ ਲੱਗੀ ਲਾਉਣ, ਮੈਂ ਚੌਲ ਖਾ ਲਓ।
ਜਾ ਮਣੀ ਗਾਗਰ ਚੋ ਮਾਰ ਕੇ ਆ।
ਤੇ ਰੋਟੀ ਦਾ ਵੇਖਿਆ ਤੇ ਰੋਟੀ ਦਾ ਨਾ ਅੱਜ ਸੰਡੇ ਦਾ ਕਰਕੇ ਭੀੜ ਇੰਨੀ ਜ਼ਿਆਦਾ ਸੀ ਨਾ ਕਿ 2-2.5 ਘੰਟੇ ਲੱਗ ਜਾਣੇ ਸੀ, ਮਤਲਬ ਬੁੱਕ ਹੋਇਆ ਸੀਗਾ ਅੰਦਰ।
ਪਤੀਲੇ ਦੇ ਵਿੱਚ ਉਹ ਮਾਰ ਕੜਛੀ। ਕੜਛੀ ਨਹੀਂ, ਇਹਨੂੰ ਕੀ ਕਹਿੰਦੇ ਹੁੰਦੇ ਆ? ਹੈ ਖੁਰਪਾ
ਤੇ ਇਸ ਕਰਕੇ ਫਿਰ ਅਸੀਂ ਬਾਹਰ ਨਿਕਲ ਆਏ ਤੇ ਮਨਸੀਰਤ ਦਾ ਪੂਰਾ ਮੂੰਹ ਬਣਿਆ।
ਦੇਖ ਲਾਉਣ ਲੱਗੇ ਕਿ
ਮਨਸੀਰਤ ਕਹਿੰਦੀ ਕਿ ਮੰਮਾ ਜਹਾਜ਼ ਵਾਲੇ ਹੋਟਲ 'ਚ ਜਾਣਾ ਮਾਸੀ, ਉੱਥੇ ਖੜੋ, ਉੱਥੇ ਖੜੋ। ਤੇ ਫਿਰ ਇਹਨਾਂ ਨੂੰ ਮੈਂ ਕਿਹਾ ਚੱਲ ਵੇਖ ਲਓ ਪਹਿਲਾਂ, ਤੇ ਇਹਨਾਂ ਗੱਡੀ ਸਿੱਧੀ ਜਿਹੜੀ ਕਰ ਲਈ ਸੀ ਮਤਲਬ ਇਹਨੂੰ, ਤੇ ਫਿਰ ਜਿੱਥੇ ਕੱਟ ਆਇਆ ਫਿਰ ਉੱਥੋਂ ਮੋੜ ਕੇ ਤੇ ਫਿਰ ਜਹਾਜ਼ ਵਾਲੇ ਹੋਟਲ 'ਚ ਵੀ ਚੱਲ ਚੱਲੇ ਸੀਗੇ। ਤੇ ਇੱਥੇ ਨਾ ਬੜੀ ਸੋਹਣਾ ਸੀਗਾ ਪੁਤਲਾ ਜਿਹਾ ਖਿਲਾਰਿਆ ਇੱਥੇ।
ਚੁੱਪ ਕਰੇਂਗੇ
ਮਨਪ੍ਰੀਤ ਨਾ ਭਾਜੀ ਆਪਦੇ ਨੂੰ ਕਹਿੰਦੀ, ਭਾਜੀ ਤੁਸੀਂ ਗੱਲਾਂ ਕਰੋ ਇਹਦੇ ਨਾਲ। ਤੇ ਇੱਥੇ ਨਾਲੇ ਇੱਕ ਦੋ ਫੋਟੋਆਂ ਖਿੱਚੀਆਂ ਸੀ ਸਾਰਿਆਂ ਨੇ, ਫੋਟੋਆਂ ਕਾਫੀ ਖਿੱਚੀਆਂ ਹਵੇਲੀ 'ਚ ਜਾ ਕੇ, ਬੜਾ ਵਧੀਆ। ਚਲੋ ਮੈਂ ਕਿਹਾ ਸੰਨੀ ਮੈਂ ਪਹਿਲੀ ਵਾਰ ਚੱਲੋ ਸਾਡਾ ਮਤਲਬ ਕਿ ਸੁਪਨਾ ਪੂਰਾ ਕਰਤਾ ਤੁਸੀਂ, ਮਤਲਬ ਬੜੇ ਟਾਈਮ ਤੋਂ ਮੈਂ ਕਹਿਣ ਡਈ ਤੇ ਬਟ ਟਾਈਮ ਨਹੀਂ ਲੱਗਦਾ। ਤੇ ਅਜੇ ਤੇ ਇਹ ਗੁੱਸੇ ਹੋਣ ਕਹਿੰਦੇ ਹਨੇਰੇ ਆਏ, ਜੇ ਆਪਾਂ ਟਾਈਮ ਨਾਲ ਆਏ ਹੁੰਦੇ ਤਾਂ ਵਧੀਆ ਸੀ।
ਭਾਈ, ਤੂੰ ਗੱਲਾਂ ਕਰ ਉਹਨਾਂ ਬਣਾਉਂਦੇ ਹੀ ਵੀਡੀਓ ਨਾਲ।
ਇੱਥੇ ਪਹੁੰਚ ਆਏ ਹਾਂ ਹਵਾਈ ਅੱਡੇ ਤੇ ਇੱਥੇ ਬੱਚੇ ਕਹਿੰਦੇ ਸੀ ਜਾਣਾ ਜਾਣਾ, ਮਨਸੀਰਤ ਵੀ ਕਹਿੰਦੀ ਸੀ ਜਾਣਾ ਹੀ ਜਾਣਾ ਵਾ। ਤੇ ਇੱਥੇ ਆਣ ਕੇ ਪੁੱਛਿਆ ਤੇ ਇੱਥੇ ਬਹੁਤ ਜ਼ਿਆਦਾ ਇੱਥੇ ਵੀ ਭੀੜ, ਇੱਥੇ ਵੀ 2 ਘੰਟਿਆਂ ਦੀ ਵੇਟਿੰਗ ਚੱਲਦੀ ਪਈ ਹੈ, 2 ਘੰਟੇ ਵੇਟ ਕਰਨੀ ਆ ਤੇ ਵੇਖ ਲਓ।
ਉਹ ਜਾਣੇ ਮੈਂ 2 ਘੰਟੇ ਲੱਗਣੇ।
ਤੇ 9 ਵੱਜ ਗਏ ਜਦੋਂ ਅਸੀਂ ਆਏ ਸੀਗੇ। ਤੇ ਦੇਖੋ ਅਸੀਂ ਆਏ ਤੇ ਸਾਡੇ ਪਿੰਡ ਦੇ ਸੀਗੇ ਵੀਰ ਭਾਬੀ ਨਾਲ, ਸ਼ਾਇਦ ਉਹਦੇ ਹੋਰ ਵੀ ਇੱਕ ਦੋ ਜਣੇ, ਤੇ ਉਹ ਸਾਨੂੰ ਪੁੱਛਣ ਡਏ, ਮਨਪ੍ਰੀਤ ਨੂੰ ਉਹਨੇ ਪਛਾਣ ਲਿਆ ਤੇ ਕਹਿੰਦੇ ਤੁਸੀਂ ਇੱਧਰ ਕਿੱਧਰ? ਤੇ ਮਨਪ੍ਰੀਤ ਕਹਿੰਦੇ ਅਸੀਂ ਹਵੇਲੀਓਂ ਆਏ ਹਾਂ, ਮੈਂ ਆਪਣੀ ਭੈਣ ਭਾਜੀ ਨਾਲ ਵਾਂ।
ਤੇ ਮੈਂ ਕਿਹਾ ਅਸੀਂ ਆਂਦੇ ਅਸੀਂ ਹਵੇਲੀ ਚੱਲੇ, ਮੈਂ ਕਿਹਾ ਅਸੀਂ ਉਹ ਆਏ ਹਾਂ, ਉੱਥੇ ਰਸ਼ ਹੀ ਬੜਾ ਸੀਗਾ, ਭੀੜ ਤੇ ਇੱਥੇ ਵੀ ਬੜੀ ਜ਼ਿਆਦੀ ਆ। ਤੇ ਉੱਥੇ ਵੀ ਨਹੀਂ ਮਤਲਬ ਰੋਟੀ ਲਈ, ਕਹਿੰਦੇ ਚੱਲ ਰਾਤ ਦੀ ਰੋਟੀ ਖਾ ਜਾਂਗੇ, ਕਿਉਂਕਿ 9 ਤੇ ਵੱਜ ਗਏ ਸੀ ਇੱਥੇ ਜਦੋਂ ਅਸੀਂ ਆਏ, 1 ਘੰਟਾ ਪੂਰਾ ਸਾਨੂੰ ਉੱਥੇ ਲੱਗ ਗਿਆ ਘੁੰਮਦੇ ਘੁਮਾਉਂਦਿਆਂ ਨੂੰ ਹੀ, ਤੇ ਉੱਥੇ ਜ਼ਿਆਦਾ ਟਾਈਮ ਲੱਗਣਾ ਸੀ ਉਹਦਾ ਅਜੇ। ਤੇ ਫਿਰ ਇੱਧਰ ਆ ਗਏ ਤੇ ਇੱਧਰ ਵੀ ਇਸ ਤਰ੍ਹਾਂ ਇਹ ਕਹਿੰਦੇ ਕਿ ਚੱਲ ਆਪਾਂ ਨਾ ਜਾਂਦੇ ਇੱਧਰ ਰਹਿਣ ਦਿੰਦੇ ਤੇ ਹੋਰ ਬਾਹਰੋਂ ਕਿਤੇ ਰੋਟੀ ਖਾ ਜਾਂਦੇ ਹਾਂ। ਤੇ ਮਨਸੀਰਤ ਲੈ ਆਈ ਬਦੋ ਬਦੀ, ਮਨਸੀਰਤ ਕਹਿੰਦੀ ਨਹੀਂ ਮਾਸੜ ਜੀ ਜਾਣਾ ਹੀ ਜਾਣਾ, ਰੋਣ ਡੈ ਪਈ ਗੱਡੀ 'ਚ ਹੀ। ਤੇ ਫਿਰ ਚਲੋ ਇਹਨਾਂ ਨੇ ਲੈ ਆਂਦਾ ਤੇ ਪਰ ਰੋਟੀ ਇੱਥੋਂ ਨਹੀਂ ਅਸੀਂ ਖਾਧੀ ਕਿਉਂਕਿ ਰਸ਼ ਬੜਾ ਸੀਗਾ ਸੰਡੇ ਦਾ ਕਰਕੇ। ਤੇ ਇੱਥੇ ਆਪਾਂ ਫਤਿਹ ਨੂੰ ਦਵਾਤਾ ਵਾ ਝੂਟਾ। ਇੱਥੇ ਮਨਮੀਤ ਨੇ ਨਹੀਂ ਲਿਆ, ਮਨਸੀਰਤ ਤੇ ਫਤਿਹ ਨੇ ਲੈ ਦਿੱਤਾ ਵਾ। ਇੱਥੇ ਆਪਾਂ ਟਿਕਟ ਲਈ ਬਾਹਰੋਂ ਤੇ ਬੱਚਿਆਂ ਨੂੰ ਝੂਟਾ ਜਿਹੜਾ ਦਵਾਤਾ ਤੇ ਉਸ ਤੋਂ ਬਾਅਦ ਆਪਾਂ ਚੱਲ ਗਏ।
ਹੈਲੋ, ਇੱਥੇ ਅਸੀਂ ਪਹੁੰਚ ਗਏ ਹਾਂ ਹੁਣ ਹੋਟਲ ਤੇ, ਤੇ ਇੱਥੋਂ ਲੱਗੇ ਆਂ ਰੋਟੀ ਖਾਣ। ਪਹਿਲਾਂ ਅਸੀਂ ਹਵੇਲੀ ਗਏ ਤੇ ਉੱਥੇ ਨਾ ਲੇਟ ਬੜੇ ਸੀ, ਮਤਲਬ ਕਿ ਟੋਕਨ ਬੜੇ ਵੰਡੇ ਪਏ ਸੀ ਤੇ ਉੱਥੇ ਟਾਈਮ ਜ਼ਿਆਦਾ ਸੀ ਕਿ ਚੱਲ ਕੇ ਹਵੇਲੀ ਰੋਟੀ ਖਾ ਜਾਂਗੇ ਤੇ ਉੱਥੇ ਟਾਈਮ ਜ਼ਿਆਦਾ ਲੱਗਣਾ ਸੀਗਾ। ਤੇ ਉਸ ਤੋਂ ਬਾਅਦ ਪਰਾਂ ਜਹਾਜ਼ ਵਾਲੇ ਹੋਟਲ 'ਚ ਚੱਲ ਗਏ ਤੇ ਉੱਥੇ ਵੇਟਿੰਗ ਚੱਲਦੀ ਪਈ ਸੀ। 8:30, 9 ਕੁ ਵਜੇ ਗਏ ਸ਼ਾਇਦ ਅਸੀਂ। ਹਵੇਲੀ ਵੇਖ ਵੂਖ ਕੇ ਅਸੀਂ 9 ਕੁ ਵਜੇ ਉੱਧਰ ਚੱਲ ਗਏ ਤੇ ਉੱਥੋਂ ਅਸੀਂ ਰੋਟੀ ਖਾ ਜਾਂਗੇ। ਤੇ ਬਟ ਉੱਥੇ ਵੀ 2 ਘੰਟੇ ਦੀ ਵੇਟਿੰਗ ਚੱਲਦੀ ਪਈ ਸੀਗੀ। 10 ਵਜੇ ਤੱਕ, ਮਤਲਬ 10:30 ਵਜੇ ਤੱਕ ਸਾਨੂੰ ਮਿਲਣਾ ਸੀਗਾ, ਮਤਲਬ ਸ਼ਾਇਦ ਇੰਨਾ ਟਾਈਮ 11 ਵੱਜ ਸਕਦੇ ਸੀ ਉਹ ਕਹਿੰਦੇ। ਫਿਰ ਉੱਥੋਂ ਅਸੀਂ ਆ ਗਏ ਹਾਂ ਤੇ ਇੱਥੇ ਟਾਈਮ ਹੋਇਆ ਵਾ 9 ਵੱਜ ਕੇ, 9:30 ਦਾ ਟਾਈਮ ਹੈ, 9 ਵੱਜ ਕੇ 30 ਮਿੰਟ। ਤੇ ਇੱਥੇ ਆਪਾਂ ਆ ਗਏ ਆ ਢਾਬੇ ਤੇ, ਕਹਿੰਦੇ ਚਲ ਬਾਹਰੋਂ ਰੋਟੀ ਖਾ ਜਾਂਦੇ, ਹੁਣ ਲੇਟ ਹੋ ਜਾਣਾ ਵਾ। ਤੇ ਹਾਂ ਵੇਖੋ ਸਾਰੇ ਜਣੇ ਬੈਠੇ, ਬੱਚਾ ਪਾਰਟੀ, ਮਨਮੀਤ, ਮਨਪ੍ਰੀਤ, ਸੀਰਤ, ਸੀਰਤ, ਸੀਰਤ ਸਾਡੀ ਰੁੱਸ ਗਈ, ਆਂਦੀ ਮੈਂ ਜਹਾਜ਼ 'ਚ ਬਹਿਣਾ ਸੀ ਤੇ ਉਹ ਜਹਾਜ਼ 'ਚ ਵੇਟਿੰਗ ਚੱਲਦੀ ਪਈ ਸੀਗੀ। ਆਹ ਵੇਖੋ ਰੁੱਸ ਗਈ ਸੀਰਤ। ਸੈਂਡਵਿਚ ਨਹੀਂ ਨਾ ਮਿਲਦਾ ਇੱਥੋਂ।
ਇੱਥੇ ਹੋਣ ਡਿਆ ਏ ਹੁਣ ਡਿਨਰ, ਸਭ ਲੱਗੇ ਹੋਏ ਆ। ਦੋ ਦੋ ਵੇਖੋ ਤੇ ਸਹੀ। ਇੱਧਰ ਸੀਰਤ ਨੂੰ ਮੈਂ ਖਵਾਉਣ ਲੱਗੀ ਆ ਰੋਟੀ। ਸੀਰਤ ਵੇਖੀ ਗਰਮ ਤੇ ਨਹੀਂ?
ਤੂੰ ਬਹਿ ਬਹਿ ਜਾ ਪਹਿਲਾਂ, ਬੈਠ ਸਹੀ ਫਿਰ ਜੋੜੀ
ਟੇਸਟ ਆ? ਮੀਤ ਨੇ ਸਬਜ਼ੀ ਨਹੀਂ ਲੈਣੀ ਹੈ ਮੀਤ?
ਗਾਇਸ।
ਮੰਮਾ ਨੂੰ ਦੇ ਦੋ।
ਮੰਮਾ ਖਵਾ ਦੋ।
ਖਾ ਲਓ ਰੋਟੀ, ਖਾ ਲਓ ਗਾਇਸ।
ਰੋਟੀ ਖਾ ਕੇ ਤੇ ਫਿਰ ਮਿਲਦੇ ਆਪਾਂ।
ਹੈਲੋ ਜੀ, ਅਸੀਂ ਇੱਥੇ ਪਹੁੰਚ ਆਏ ਹਾਂ ਘਰੇ। ਇੱਥੇ ਟਾਈਮ ਜਿਹੜਾ ਹੋ ਗਿਆ 10 ਵੱਜ ਗਏ ਆ, ਘਰੇ ਆ ਗਏ ਆ। ਤੇ ਦੁੱਧ ਆਪਾਂ ਪਿੰਡੋਂ ਹੀ ਲਿਆਂਦਾ, ਮੰਮੀ ਨੇ ਉੱਥੋਂ ਲੈ ਦਿੱਤਾ ਸੀਗਾ ਲਾਗੋਂ, ਮਤਲਬ ਕਿਸੇ ਦੇ ਘਰੋਂ। ਤੇ ਦੁੱਧ ਰੱਖਿਆ ਹੋਇਆ ਵਾ ਮੈਂ ਇੱਧਰ, ਦੁੱਧ ਨੂੰ ਉਬਾਲਾ ਆਉਂਦਾ ਪਿਆ ਵਾ। ਤੇ ਬੱਚਿਆਂ ਦੇ ਕੱਪੜੇ ਕਰਤੇ ਆ ਚੇਂਜ। ਤੇ ਇੱਧਰ ਇਹ ਕੂਲਰ 'ਚ ਡਏ ਆ ਪਾਣੀ ਪਾਉਣ, ਕੂਲਰ 'ਚ ਪਾਣੀ ਪਾ ਲਿਆ ਵਾ ਇਹਨਾਂ ਨੇ। ਤੇ ਬਸ ਆਪਣੇ ਕੱਪੜੇ ਚੇਂਜ ਕਰਕੇ ਤੇ ਦੁੱਧ ਪੀ ਕੇ ਤੇ ਰੋਟੀ ਆਪਾਂ ਤੁਹਾਨੂੰ ਪਤਾ ਵਾ ਕਿ ਖਾ ਆਏ ਆ। ਤੇ
ਉਹਦੇ ਧਿਆਨ ਉਹ ਥੱਲੇ ਉਹ ਧਿਆਨ।
ਆਹ ਵੇਖੋ ਬੱਚਿਆਂ ਨੇ ਆਉਂਦਿਆਂ ਸਾਰੀ।
ਆਪਾਂ ਆ ਗਏ ਸੀਗੇ ਤੇ ਕੂਲਰ 'ਚ ਪਾਣੀ ਪਾਤਾ ਮਨਮੀਤ ਦੇ ਪਾਪਾ ਨੇ ਤੇ ਲੱਗੀ ਮੈਨੂੰ ਆਂਹਦੇ ਸ਼ੂ ਲਾ ਦੇ, ਮੈਂ ਡਈ ਸ਼ੂ ਲਾਉਣ। ਤੇ ਲਾਈਟ ਬਹੁਤ ਘੱਟ ਸੀ, ਬਹੁਤ ਹੀ ਜ਼ਿਆਦਾ ਘੱਟ ਸੀ, ਕੂਲਰ ਚੱਲਦਾ ਨਹੀਂ ਪਿਆ।
ਤੇ ਚਲੋ ਜੀ, ਠੀਕ ਆ ਫਿਰ ਆਪਾਂ ਇਹ ਵੀਡੀਓ ਦਾ ਵਲੌਗ the and ਜਿਹੜਾ ਇੱਥੇ ਕਰਦੇ ਹਾਂ।
ਤੇ ਫਿਰ ਅਸੀਂ ਰਾਤ ਨੂੰ ਮਤਲਬ ਜਦੋਂ ਪਏ 11 ਕੁ ਵੱਜ ਗਏ ਸੀ ਸਾਨੂੰ, ਮਤਲਬ ਕਿ ਰੋਟੀ ਕੱਪੜੇ ਕੁਪੜੇ ਚੇਂਜ ਕੀਤੇ ਤੇ ਬੱਚਿਆਂ ਨੂੰ ਦੁੱਧ ਪੀਤਾ, ਮਨਪ੍ਰੀਤ ਨਾਲ ਸੀਗੀ।
ਮਿਲਦੇ ਆ ਨੈਕਸਟ ਵਲੌਗ 'ਚ। ਆ ਵੇਖੋ ਬੱਚਿਆਂ ਨੇ ਆਉਂਦੇ ਹੀ ਸਾਈਕਲ ਕੱਢ ਲਿਆ। ਇੱਧਰ ਰੱਖੋ ਸੀਰਤ ਵੱਲ, ਇੱਧਰ ਰੱਖੋ ਤੇ।
ਤੇ ਆ ਵੇਖੋ ਸੀਰਤ ਆਉਂਦਿਆਂ ਹੀ ਇਹਨਾਂ ਨੇ ਸੀਰਤ ਉਹਨਾਂ ਨੇ ਸਾਈਕਲ ਜਿਹੜਾ ਕੱਢ ਲਿਆ ਵਾ। ਤੇ ਫਿਰ ਅਸੀਂ ਇਨਵੇਟਰ ਦਾ ਸੁੱਚ ਕੱਟ ਕੇ ਤੇ ਇਨਵੇਟਰ ਤੇ ਵੱਡਾ ਪੱਖਾ ਲਾ ਲਿਆ ਸੀਗਾ।
ਤੇ ਚਲੋ ਜੀ, ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਵਿੱਚ।
ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਆ next video 'ਚ।
ਓਕੇ ਜੀ, bye, take care, good night.
video ਬਹੁਤ ਜ਼ਿਆਦਾ ਲੰਮੀ ਹੈ ਤੇ ਪਲੀਜ਼ ਵੀਡੀਓ ਨੂੰ Full watch.